ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਸਾਰਿਆਂ ਦਾ YouTube channel ਉੱਪਰ ਸਵਾਗਤ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ ਪੰਜਾਬੀ ਦਾ ਲੇਖ, ਜਿਸ ਦਾ ਨਾਮ ਹੈ ਟੈਲੀਵਿਜ਼ਨ ਦੇ ਲਾਭ ਤੇ ਹਾਨੀਆਂ। ਤੇ ਬੱਚਿਓ, ਟੈਲੀਵਿਜ਼ਨ ਤੇ ਸਾਰਿਆਂ ਨੂੰ ਦੇਖਣਾ ਬਹੁਤ ਪਸੰਦ ਹੈ, ਮੈਨੂੰ ਵੀ ਬਹੁਤ ਪਸੰਦ ਹੈ ਤੇ ਮੈਨੂੰ ਪਤਾ ਹੈ ਕਿ ਤੁਹਾਨੂੰ ਵੀ ਬਹੁਤ ਪਸੰਦ ਹੋਏਗਾ। ਤੇ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸਿਓ, ਤੁਸੀਂ ਟੈਲੀਵਿਜ਼ਨ ਦੇ ਉੱਪਰ ਕਿਹੜਾ ਪ੍ਰੋਗਰਾਮ ਸਭ ਤੋਂ ਜ਼ਿਆਦਾ ਦੇਖਦੇ ਹੋ। ਤੇ ਚਲੋ ਹੁਣ ਅਸੀਂ ਕਰਾਂਗੇ ਇਹਦਾ ਲੇਖ। ਸਭ ਤੋਂ ਪਹਿਲੇ ਲਿਖਾਂਗੇ ਭੂਮਿਕਾ। ਟੈਲੀਵਿਜ਼ਨ ਵੀਹਵੀਂ ਸਦੀ ਦੀ ਇੱਕ ਮਹੱਤਵਪੂਰਨ ਕਾਢ ਹੈ। ਭਾਰਤ ਵਿੱਚ ਇਹ ਦਿਨੋਂ ਦਿਨ ਹਰਮਨ ਪਿਆਰਾ ਹੋ ਰਿਹਾ ਹੈ। ਜਿਸ ਦੇ ਇਸ ਦੇ ਜਿੱਥੇ ਅਨੇਕਾਂ ਲਾਭ ਹਨ, ਉੱਥੇ ਇਸ ਦੀਆਂ ਕੁਝ ਹਾਨੀਆਂ ਵੀ ਹਨ। ਪਹਿਲਾ ਪੁਆਇੰਟ ਲਿਖਾਂਗੇ, ਮਨੋਰੰਜਨ ਦਾ ਸਾਧਨ। ਮਨੋਰੰਜਨ ਟੈਲੀਵਿਜ਼ਨ ਦਾ ਮਹੱਤਵਪੂਰਨ ਲਾਭ ਹੈ। ਇਸ 'ਤੇ ਦਿਖਾਈਆਂ ਜਾਣ ਵਾਲੀਆਂ ਫਿਲਮਾਂ ਦਰਸ਼ਕਾਂ ਦਾ ਮਨੋਰੰਜਨ ਕਰਦੀਆਂ ਹਨ। ਨਾਟਕ, ਗੀਤ ਅਤੇ ਹਾਸ ਰਸ ਦੇ ਪ੍ਰੋਗਰਾਮ ਵੀ ਸਾਡਾ ਮਨੋਰੰਜਨ ਕਰਦੇ ਹਨ। ਅਜਿਹੇ ਪ੍ਰੋਗਰਾਮਾਂ ਨੂੰ ਦੇਖ ਕੇ ਥੱਕਿਆ ਮਨੁੱਖ ਰਾਹਤ ਮਹਿਸੂਸ ਕਰਦਾ ਹੈ। ਨੈਕਸਟ ਪੁਆਇੰਟ ਆ ਜਾਏਗਾ, ਗਿਆਨ ਦਾ ਸੋਮਾ। ਟੈਲੀਵਿਜ਼ਨ ਗਿਆਨ ਦਾ ਇੱਕ ਸੋਮਾ ਹੈ। ਇਸ ਦੇ ਪ੍ਰੋਗਰਾਮ ਸਾਨੂੰ ਜੀਵਨ ਦੇ ਵੱਖ-ਵੱਖ ਪੱਖਾਂ ਬਾਰੇ ਗਿਆਨ ਦਿੰਦੇ ਹਨ। ਕਾਨੂੰਨ, ਸਿਹਤ, ਖੇਤੀਬਾੜੀ ਦੇ ਅਨੇਕਾਂ ਪੱਖਾਂ ਬਾਰੇ ਟੈਲੀਵਿਜ਼ਨ ਸਾਨੂੰ ਮਹੱਤਵਪੂਰਨ ਜਾਣਕਾਰੀ ਦਿੰਦਾ ਹੈ। ਟੈਲੀਵਿਜ਼ਨ ਦੇ ਵਿੱਦਿਅਕ ਲਾਭ ਵੀ ਹਨ। ਇਸ ਰਾਹੀਂ ਵਿਦਿਆਰਥੀਆਂ ਨੂੰ ਸਿੱਖਿਆ ਦਿੱਤੀ ਜਾ ਸਕਦੀ ਹੈ। ਇਸ ਤੋਂ ਬਾਲਗ ਸਿੱਖਿਆ ਦਾ ਕੰਮ ਵੀ ਲਿਆ ਜਾ ਸਕਦਾ ਹੈ। ਨੈਕਸਟ ਪੁਆਇੰਟ ਆ ਜਾਏਗਾ, ਰੋਜ਼ਾਨਾ ਵਾਪਰਦੀਆਂ ਘਟਨਾਵਾਂ ਬਾਰੇ ਜਾਣਕਾਰੀ। ਟੈਲੀਵਿਜ਼ਨ ਦੁਨੀਆ ਭਰ ਵਿੱਚ ਵਾਪਰਦੀਆਂ ਘਟਨਾਵਾਂ ਬਾਰੇ ਸਾਨੂੰ ਜਾਣਕਾਰੀ ਦਿੰਦਾ ਹੈ। ਜਿਹੜੀ ਖਬਰ ਅਖਬਾਰ ਵਿੱਚ ਅਗਲੇ ਦਿਨ ਆਉਣੀ ਹੁੰਦੀ ਹੈ, ਉਹ ਟੈਲੀਵਿਜ਼ਨ 'ਤੇ ਉਸੇ ਦਿਨ ਦੱਸ ਦਿੱਤੀ ਜਾਂਦੀ ਹੈ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਵਾਪਰੀ ਕਿਸੇ ਘਟਨਾ ਦੀ ਖਬਰ ਕੁਛ ਘੰਟਿਆਂ ਵਿੱਚ ਹੀ ਟੈਲੀਵਿਜ਼ਨ ਰਾਹੀਂ ਸਭ ਲੋਕਾਂ ਤੱਕ ਪਹੁੰਚ ਜਾਂਦੀ ਹੈ। ਨੈਕਸਟ ਪੁਆਇੰਟ ਆ ਜਾਏਗਾ, ਸਮਾਜਿਕ ਬੁਰਾਈਆਂ ਦੂਰ ਕਰਨ ਦਾ ਸਾਧਨ। ਟੈਲੀਵਿਜ਼ਨ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਦਾ ਸਾਧਨ ਵੀ ਹੈ। ਟੈਲੀਵਿਜ਼ਨ ਦੇ ਕਈ ਪ੍ਰੋਗਰਾਮਾਂ ਰਾਹੀਂ ਲੋਕਾਂ ਨੂੰ ਸਮਾਜਿਕ ਬੁਰਾਈਆਂ ਤੋਂ ਦੂਰ ਰਹਿਣ ਦੀ ਸਿੱਖਿਆ ਦਿੱਤੀ ਜਾ ਸਕਦੀ ਹੈ। ਅਗਲਾ ਪੁਆਇੰਟ ਆਏਗਾ, ਵਪਾਰਕ ਲਾਭ। ਟੈਲੀਵਿਜ਼ਨ ਤੋਂ ਵੱਖ-ਵੱਖ ਚੀਜ਼ਾਂ ਦੀ ਮਸ਼ਹੂਰੀ ਦਾ ਕੰਮ ਵੀ ਲਿਆ ਜਾਂਦਾ ਹੈ। ਇਸ ਤਰ੍ਹਾਂ ਟੈਲੀਵਿਜ਼ਨ ਵਪਾਰ ਦੇ ਵਾਧੇ ਵਿੱਚ ਵੀ ਸਹਾਇਕ ਹੁੰਦਾ ਹੈ। ਕਿਸੇ ਵੀ ਚੀਜ਼ ਦਾ ਨਵਾਂ ਉਤਪਾਦਨ ਹੋਵੇ ਤਾਂ ਟੈਲੀਵਿਜ਼ਨ ਰਾਹੀਂ ਇਸ ਦੀ ਜਾਣਕਾਰੀ ਲੋਕਾਂ ਨੂੰ ਦਿੱਤੀ ਜਾਂਦੀ ਹੈ।
ਨੈਕਸਟ ਪੁਆਇੰਟ ਆਏਗਾ ਰੁਜ਼ਗਾਰ ਦਾ ਸਾਧਨ। ਸਾਡੇ ਦੇਸ਼ ਦੇ ਟੈਲੀਵਿਜ਼ਨ ਕੇਂਦਰਾਂ 'ਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਮੁਲਾਜ਼ਮ ਹਨ। ਕਲਾਕਾਰ ਟੈਲੀਵਿਜ਼ਨਾਂ 'ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਕੇ ਪੈਸਾ ਕਮਾਉਂਦੇ ਹਨ। ਟੈਲੀਵਿਜ਼ਨ ਕਈਆਂ ਲੋਕਾਂ ਨੂੰ ਅਸਿੱਧੇ ਤੌਰ 'ਤੇ ਰੁਜ਼ਗਾਰ ਦਿੰਦਾ ਹੈ। ਹੁਣ ਅਸੀਂ ਲਿਖਾਂਗੇ ਇਹਦੀਆਂ ਹਾਨੀਆਂ। ਪਹਿਲੇ ਅਸੀਂ ਲਿਖੇ ਸੀ ਲਾਭ, ਦੇਖਦੇ ਹਾਂ ਟੈਲੀਵਿਜ਼ਨ ਦੀਆਂ ਕਿਹੜੀਆਂ-ਕਿਹੜੀਆਂ ਹਾਨੀਆਂ ਵਾ। ਟੈਲੀਵਿਜ਼ਨ ਦੀਆਂ ਕੁਝ ਹਾਨੀਆਂ ਵੀ ਹਨ। ਜ਼ਿਆਦਾ ਸਮਾਂ ਟੈਲੀਵਿਜ਼ਨ ਦੇਖਣ ਨਾਲ ਵਿਦਿਆਰਥੀਆਂ ਦੀ ਪੜ੍ਹਾਈ 'ਤੇ ਮਾੜਾ ਅਸਰ ਪੈਂਦਾ ਹੈ। ਇਹ ਸਾਡੀਆਂ ਅੱਖਾਂ 'ਤੇ ਵੀ ਮਾੜਾ ਅਸਰ ਪਾਉਂਦਾ ਹੈ। ਇਸ ਦੇ ਕਈ ਪ੍ਰੋਗਰਾਮ ਸਾਡੇ ਨੌਜਵਾਨਾਂ ਦੇ ਚਰਿੱਤਰ 'ਤੇ ਮਾੜਾ ਅਸਰ ਪਾਉਂਦੇ ਹਨ। ਅਜਿਹੇ ਪ੍ਰੋਗਰਾਮ ਕਈ ਸਮਾਜਿਕ ਬੁਰਾਈਆਂ ਨੂੰ ਜਨਮ ਦਿੰਦੇ ਹਨ। ਲਾਸਟ 'ਤੇ ਆ ਜਾਏਗਾ ਸਾਰਾਂਸ਼, ਜਿਹਦੇ 'ਚ ਲਿਖਦੇ ਹਾਂ, ਹਮੇਸ਼ਾ ਤਸਵੀਰ ਦੇ ਦੋ ਰੁਖ ਹੁੰਦੇ ਹਨ। ਜਿੱਥੇ ਟੈਲੀਵਿਜ਼ਨ ਦੇ ਇੰਨੇ ਲਾਭ ਹਨ, ਉੱਥੇ ਹਾਨੀਆਂ ਵੀ ਹਨ। ਪਰ ਲੋੜ ਇਸ ਗੱਲ ਦੀ ਹੈ ਕਿ ਮਨੁੱਖ ਇਸ ਸਾਧਨ ਦੀ ਵਰਤੋਂ ਕਿਸ ਢੰਗ ਨਾਲ ਕਰਦਾ ਹੈ। ਇਸ ਦੀ ਯੋਗ ਵਰਤੋਂ ਲਾਭਦਾਇਕ ਸਿੱਧ ਹੁੰਦੀ ਹੈ, ਜਦ ਕਿ ਦੁਰਵਰਤੋਂ ਨਾਲ ਨੁਕਸਾਨ ਹੁੰਦਾ ਹੈ। ਕੁਝ ਟੈਲੀਵਿਜ਼ਨ ਸੈਂਟਰ ਵਾਲਿਆਂ ਨੂੰ ਇਹ ਚਾਹੀਦਾ ਹੈ ਕਿ ਉਹ ਟੈਲੀਵਿਜ਼ਨ 'ਤੇ ਅਜਿਹੇ ਪ੍ਰੋਗਰਾਮ ਦਿਖਾਉਣ ਜਿਨ੍ਹਾਂ ਦਾ ਨੌਜਵਾਨ ਪੀੜ੍ਹੀ 'ਤੇ ਮਾੜਾ ਅਸਰ ਨਾ ਹੋਵੇ। ਤੇ ਬੱਚਿਓ, ਇਹ ਸੀ ਸਾਡਾ ਲੇਖ ਜੋ ਸੀਗਾ ਟੈਲੀਵਿਜ਼ਨ ਦੇ ਲਾਭ ਤੇ ਹਾਨੀਆਂ। ਅਸੀਂ ਇਹਨੂੰ ਥੋੜ੍ਹਾ ਜਿਹਾ ਇਹਦਾ ਓਵਰਵਿਊ ਲੈ ਲੈਂਦੇ ਹਾਂ, ਅਸੀਂ ਇਹਦੇ 'ਚ ਕੀ ਕੀ ਪੜ੍ਹਿਆ ਵਾ, ਤਾਂ ਜੋ ਸਾਨੂੰ ਆਸਾਨੀ ਦੇ ਨਾਲ ਅਸੀਂ ਐਗਜ਼ਾਮ ਦੇ ਵਿੱਚ ਲਿਖ ਸਕੀਏ ਜਾਂ ਉਹਦਾ ਟੈਸਟ ਦੇ ਸਕੀਏ। ਸਭ ਤੋਂ ਪਹਿਲੇ ਤਾਂ ਅਸੀਂ ਲਿਖ ਦਾਂਗੇ ਇਹਦੀ ਭੂਮਿਕਾ, ਠੀਕ ਹੈ। ਉਸ ਤੋਂ ਬਾਅਦ ਲਿਖਾਂਗੇ ਕਿ ਇਹ ਮਨੋਰੰਜਨ ਦਾ ਸਾਧਨ ਹੈ। ਫਿਰ ਪੁਆਇੰਟ ਆ ਜਾਏਗਾ ਇਹ ਗਿਆਨ ਦਾ ਸੋਮਾ ਹੈ। ਫਿਰ ਪੁਆਇੰਟ ਆਏਗਾ ਰੋਜ਼ਾਨਾ ਵਾਪਰਦੀਆਂ ਘਟਨਾਵਾਂ ਬਾਰੇ ਜਾਣਕਾਰੀ ਮਿਲਦੀ ਹੈ। ਫਿਰ ਪੁਆਇੰਟ ਸਮਾਜਿਕ ਬੁਰਾਈਆਂ ਦੂਰ ਕਰਨ ਦਾ ਸਾਧਨ ਹੈ ਇਹ। ਫਿਰ ਪੁਆਇੰਟ ਸੀਗਾ ਵਪਾਰਕ ਲਾਭ। ਫਿਰ ਪੁਆਇੰਟ ਸੀਗਾ ਰੁਜ਼ਗਾਰ ਦਾ ਸਾਧਨ। ਇਹ ਤੇ ਸੀਗੇ ਇਹਦੇ ਲਾਭ ਤੇ ਹਾਨੀਆਂ ਦੇ ਵਿੱਚ ਹਾਨੀਆਂ ਦਾ ਪੁਆਇੰਟ ਬਣਾ ਕੇ ਤੁਸੀਂ ਇਹਦੀਆਂ ਹਾਨੀਆਂ ਲਿਖ ਦੇਣੀਆਂ ਵਾ ਤੇ ਲਾਸਟ ਤੇ ਆ ਜਾਏਗਾ ਸਾਰਾਂਸ਼। ਠੀਕ ਹੈ, ਆਸ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਵੀ ਵਧੀਆ ਲੱਗੀ ਹੋਵੇਗੀ। ਅਗਰ ਵੀ ਵੀਡੀਓ ਵਧੀਆ ਲੱਗੀ ਹੋਏ ਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਿਓ। ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ।